ਲਓ ਵੀ ਮਿੱਤਰੋ, ਅੱਜ ਦਾ ਵਲੋਗ ਕਰਤਾ ਆਪਾਂ ਸ਼ੁਰੂ ਤੇ ਅਗਲੇ ਵਲੋਗ 'ਚ ਦੇਖਦੇ ਹਾਂ ਕਿੰਨਾ ਹੋਊਗਾ ਬਣਾਉਂਦਾ। ਅੱਜ ਦੇ ਵਲੋਗ 'ਚ ਸਾਡੇ ਨਾਲ ਆਪਣਾ ਯਾਰ ਮਿੱਤਰੋ, ਹੁਣ ਪੇਪਰ ਸ਼ੁਰੂ ਹੋ ਗਏ ਆ ਤੇ ਇੱਕ ਬੱਚਾ ਟੈਨਸ਼ਨ ਨਹੀਂ ਆਉਂਦਾ। ਕੱਲ੍ਹ ਹੀ ਆਪਾਂ ਜਿਹੜਾ ਕੱਲ੍ਹ ਆਪਾਂ ਵਲੋਗ ਪਾਇਆ ਸੀ ਨਾ, ਉਹਦਾ ਤੁਸੀਂ ਬੜਾ ਪਿਆਰ ਦਿੱਤਾ, ਬੜਾ ਬੜੀ ਛੇਤੀ ਚੜ੍ਹਿਆ ਤੇ ਇੱਦਾਂ ਹੀ ਤੁਸੀਂ ਪਿਆਰ ਦਿੰਦੇ ਰਿਹਾ ਕਰੋ ਤੇ ਆਪਾਂ ਤੇਰੀ ਮਿਹਰ ਨਾਲ ਪਾਉਂਦੇ ਰਹਾਂਗੇ ਵਲੋਗ। ਬਾਬਾ ਸੁੱਖ ਰੱਖੇ। ਬਾਕੀ ਤੁਹਾਨੂੰ ਪਤਾ ਤਾਂ ਹੈ, ਦਸਵੀਂ ਆ ਗਈ ਆ, ਸਟੈਂਡ ਬੰਦਾ ਰਹਿਣ
ਮਾਰ
ਤੂੰ ਵੀ ਦੇਖ ਲੈ, ਤੂੰ ਵੀ ਨਾ ਚੱਕਿਆ ਹੋਵੇ, ਕੋਈ ਭੁੱਲ ਜਾਂਦਾ ਨਾ।
ਨਹੀਂ, ਤੂੰ ਪਿੱਛੇ ਹੋ ਗਿਆ ਸੀ।
ਕਹਿੰਦੀ ਤੇ ਦੁਪਹਿਰ ਦੀ ਗਰਮੀ ਬੜੀ ਵੱਧ ਗਈ, ਪਰ ਜਿਹੜੇ ਆ ਬੂਟੇ ਸੁੱਟੇ ਹੋਏ ਸੀ ਹਲਕਾ ਵੀ ਹਰਾ ਸਾਰਾ ਕੋਈ ਜਾਂਦਾ ਹੀ ਨਹੀਂ। ਪਹਿਲਾਂ ਪਹਿਲਾਂ ਜਾਂਦੇ ਸੀ, ਹੁਣ ਘਰ ਦੇ ਜਾਣ ਨਹੀਂ ਦਿੰਦੇ। ਘਰ ਦੇ ਕਹਿੰਦੇ ਪੇਪਰ ਆ, ਪੇਪਰ ਤੇ ਪੇਪਰਾਂ ਵੱਲ ਧਿਆਨ ਦੇ ਰਹੇ ਹਾਂ ਥੋੜ੍ਹਾ ਬਹੁਤਾ। ਤੇ ਮੈਂ ਤਾਂ ਕਹਿੰਦਾ ਦਸਵੀਂ ਦੇ ਪੇਪਰ ਛੇਤੀ ਛੇਤੀ ਖਤਮ
ਆਹ ਕਣਕ ਪੂਰੀ ਕਰਾਓ।
ਤੇ ਜਾਣਾ ਤੇ ਛੇਤੀ ਛੇਤੀ ਜਾ ਕੇ ਪੇਪਰ ਲੈ ਕੇ ਵਾਪਸੀ। ਤੇ ਅੱਜ ਦੇ
ਪਾਣੀ ਪਾ ਲੈਣਾ।
ਬੂਟਿਆਂ ਨੂੰ ਆ ਗੜੀ ਜਾਣੀ ਸੀ।
ਮੈਂ ਭੁੱਲ ਗਈ ਆ।
ਕੱਲ੍ਹ ਪੈਸੇ ਗਿਆ ਕਿੱਥੇ ਸੀ ਤੂੰ? ਕੱਲ੍ਹ ਪਤਾ ਨਹੀਂ ਪਰਸੋਂ, ਕੱਲ੍ਹ ਪਤਾ ਨਹੀਂ ਪਰਸੋਂ ਗਿਆ ਕਿੱਥੇ ਸੀ ਤੂੰ?
ਹੈਂ? ਪਿੰਡ ਗਿਆ।
ਤੇ ਹੈਂ, ਕਿੱਥੇ ਗਿਆ ਸੀਗਾ?
ਹੈਂ? ਪਿੰਡ ਗਿਆ।
ਪਿੰਡ। ਸਕੂਲ ਵਾਲੇ ਬੋਲਦੇ ਨਹੀਂ ਵੀ ਛੁੱਟੀਆਂ?
ਹੈਂ?
ਸਕੂਲ ਵਾਲੇ ਬੋਲਦੇ ਨਹੀਂ ਛੁੱਟੀਆਂ? ਮੋੜ ਦੇ, ਮੋੜ ਦੇ।
ਤੁਹਾਡੇ ਮੇਰੇ ਦੇਖ ਲੈ ਪਾਪਾ ਦੀ ਕੁੜੀ।
ਓਏ ਤੂੰ ਮੋੜ ਦੇ। ਮਿੱਤਰੋ, ਆਪਾਂ ਗਲੀ ਜਾਣੀ ਆ ਨੀਲੇ ਕਲਰ, ਨੀਲੇ ਰੰਗ ਵਾਲੀ, ਤੇ ਇਹਨੇ ਅੱਗੇ ਹੀ ਗਾਹਾਂ ਤੋਰ ਲਿਆ। ਇੱਧਰ ਇੱਧਰ। ਹਾਂ, ਲਓ ਬਈ ਮਿੱਤਰੋ, ਬਾਬਾ ਮਿਹਰ ਰੱਖੇ, ਚੜ੍ਹਦੀ ਕਲਾ ਬਖਸ਼ੇ। ਹੋਰ ਪੈਟਰੋਲ ਖੁੱਲ੍ਹਾ ਹੀ ਆ। ਲਓ ਬਈ ਮਿੱਤਰੋ, ਦੁੱਧ ਲੈ ਲਿਆ ਤੇ ਹੁਣ ਚੱਲੀਏ ਕਿਤੇ ਗੇੜੀ ਕੁੜੀ ਤੇ, ਦੇਖਦੇ ਹਾਂ ਟਾਈਮ ਕਿੰਨਾ ਆਇਆ। ਜਾਣਾ ਹੋਇਆ, ਆ ਗਿਆ ਫੋਨ ਉਧਰੋਂ?
ਨਾ ਮੰਮੀ ਦੇ ਫੋਨ ਤੇ ਆਊ ਜਾਊਗਾ।
ਹੈਂ, ਮੰਮੀ ਨੂੰ ਫੋਨ ਕਰਕੇ ਪੁੱਛ ਲੈਂਦਾ ਵੀ ਆ ਗਿਆ ਫੋਨ ਤਾਂ। ਚਲੋ ਪਲਾਨ ਤਾਂ ਬਣਦਾ ਵੀ ਕੱਢ ਲਈਏ ਗੇੜ, ਪਰ ਦੇਖਦੇ ਹਾਂ।
ਚੱਲਦੇ ਆ, ਕਿੰਨਾ ਟਾਈਮ ਹੋਇਆ?
ਹਾਲੇ ਤਾਂ ਪੰਜ ਪੰਦਰਾਂ ਹੀ ਹੋਏ ਹੋਣੇ ਆ।
ਕਿੱਧਰ ਜਾਣਾ ਫਿਰ?
ਦੋ ਮਿੰਟ ਰੁਕ, ਪੰਜ ਵੀਹ ਹੋਏ ਆ।
ਬਸ ਫਿਰ ਕਿੱਧਰ ਜਾਣਾ ਇਹ ਤਾਂ ਦੱਸ।
ਹੂੰ ਦੇਖ ਲਾ, ਤੂੰ ਫੋਨ ਕਰ ਲੈ ਇੱਕ ਵਾਰ।
ਜਾਣਾ ਕਿੱਥੇ ਫਿਰ ਹੁਣ?
ਹੂੰ
ਜਾਣਾ ਕਿੱਥੇ?
ਲਓ ਵੀ ਮਿੱਤਰ, ਰੇਸ ਨਾ ਢਿੱਲੀ ਰੱਖਿਆ ਕਰ, ਰੇਸ ਦਿੰਦਾ ਰਿਹਾ ਕਰ।
ਇਹ ਛੋਟਾ ਜਿਹਾ ਜਿੱਤਣਾ ਉਹੀ ਖੜ ਗਈ ਔਰ ਇਹ
ਹਾਂ, ਗੇਅਰ ਵੀ ਚੇਂਜ ਕਰਦਾ ਰਿਹਾ ਕਰ ਟਾਈਮ ਤੇ ਟਾਈਮ। ਲਓ ਬਈ ਮਿੱਤਰੋ, ਤੇ
ਇਹ ਤੀਜੇ ਗੇਅਰ ਦੀ ਉੱਦਾਂ ਆਵਾਜ਼ ਨਹੀਂ ਆਉਂਦੀ ਨਾ ਇਹਦੀ, ਸਿੱਧਾ ਪੈ ਜਾਂਦਾ।
ਹੈਂ
ਤੀਜੇ ਗੇਅਰ ਦੀ ਆਵਾਜ਼ ਨਹੀਂ ਆਉਂਦੀ ਹੈਗੀ, ਸਿੱਧਾ ਪੈ ਜਾਂਦਾ।
ਉਹ ਤੀਜੇ ਤੇ ਫਿਰ ਇਹਦੀ ਸਪੀਡ ਬਣੀ ਹੁੰਦੀ ਹੈ ਨਾ। ਇੰਦਰ ਕਹਿੰਦਾ ਮੈਂ ਤਿਆਰੀ ਕਰਨੀ, ਮੈਂ ਨਹੀਂ ਆਣਾ। ਤੇ ਫਿਰ ਮੈਂ ਕਿਹਾ ਅਸੀਂ ਜਾ ਕੇ
ਗੇਮਾਂ ਖੇਡਦਾ ਰਹਿੰਦਾ ਵਾ,
ਹੈਂ,
ਉਹਦਾ ਪੜ੍ਹਦਾ ਹੀ ਰਹਿੰਦਾ ਯਾਰ,
ਗੱਲ ਤਾਂ ਤੇਰੀ ਵੀ ਸਹੀ ਹੈ।
ਨਾਲੇ ਗੇਮਾਂ ਖੇਡਦਾ ਰਹਿੰਦਾ। ਜਦ ਵੀ ਮੈਂ ਦੇਖਦਾ ਨਾ ਆਨਲਾਈਨ ਬੈਠਾ ਹੁੰਦਾ।
ਆਹੋ, ਮੈਨੂੰ ਕਹਿੰਦਾ ਮੈਨੂੰ ਕਹਿੰਦਾ ਛੁੱਟੀਆਂ ਜਦੋਂ ਪਈਆਂ ਹੋਈਆਂ ਸੀ ਨਾ, ਮੈਨੂੰ ਕਹਿੰਦਾ ਮੈਂ ਕੰਮ ਕਰਨਾ, ਕੰਮ ਕਰਦਾ ਪਿਆ, ਮੈਂ ਨਹੀਂ ਜਾਣਾ। ਤੇ ਮੈਨੂੰ ਪਤਾ ਹੀ ਸੀ ਇਹਨੇ ਗੇਮ ਖੇਡਣੀ ਹੈ, ਕੰਮ ਤਾਂ ਇਹਨੇ ਕੋਈ ਕਰਨਾ ਨਹੀਂ ਗਾ। ਬੰਦਾ ਜਦੋਂ ਘਰੇ ਹੁੰਦਾ ਕਿੱਥੇ ਕੰਮ ਹੁੰਦਾ ਹੈਂ।
ਖੱਬੇ ਕਿ ਸੱਜੇ? ਖੱਬੇ ਕਿ ਸੱਜੇ?
ਖੱਬੇ ਚੱਲ
ਹਾਂ,
ਆਪੇ ਠੀਕ ਆ।
ਇੱਕ ਤਾਂ ਇਹਦੇ ਤੋਂ ਬੋਲ।
ਜਿਵੇਂ ਤੁਹਾਨੂੰ ਪਤਾ ਤਾਂ ਹੈ ਵੱਡੀਆਂ ਵੱਡੀਆਂ ਕਹਾਵਤਾਂ ਮਿੱਤਰੋ, ਵੀ ਜਦੋਂ ਸਮਾਂ ਬਦਲਦਾ ਬੰਦਾ ਵੀ ਬਦਲ ਜਾਂਦਾ। ਪਰ ਆਪਾਂ ਉਹਨਾਂ ਵਾਲਿਆਂ ਚੋਂ ਨਹੀਂ ਕਿ ਸਮਾਂ ਬਦਲਣ ਨਾਲ ਆਪਾਂ ਵੀ ਬਦਲ ਜਾਈਏ, ਆਪਾਂ ਉਹੀ ਰਵਾਂਗੇ ਪਿਛਲੇ ਵਾਲੇ। ਮਿੱਤਰੋ, ਐਤਵਾਰ ਦਾ ਪ੍ਰੋਗਰਾਮ ਬਣਾਉਂਦੇ ਹਾਂ ਸਾਰੇ ਯਾਰ ਦੋਸਤ ਇਕੱਠੇ ਹੋ ਕੇ। ਅਸੀਂ ਸੋਚਿਆ ਵੀ ਐਤਵਾਰ ਨੂੰ ਯਾਰ ਦੋਸਤ ਇਕੱਠੇ ਹੋ ਕੇ ਸਾਰੇ ਜਿੰਨੇ ਵੀ ਨੇਗੇ ਸਾਡਾ ਫਰੈਂਡ ਗਰੁੱਪ, ਫਰੈਂਡ ਸਰਕਲ, ਸਾਰੇ ਇਕੱਠੇ ਹੋ ਕੇ ਪਾਈਏ ਵਲੋਗ। ਓਏ ਆ ਜਾਏਗਾ ਬਾਰਾਂ ਵਜੇ ਐਕਟਿਵਾ ਲੈ ਕੇ?
ਹਾਂ, ਬਾਰਾਂ ਵਜੇ ਪੈਰਾ ਟਾਈਮ ਆ, ਧੁੱਪ ਨਾਲ ਸੜ ਜਾਏਗਾ।
ਹੂੰ ਓਏ ਧੁੱਪ ਨਹੀਂ ਹੈਗੀ ਉਦਣ, ਵੈਦਰ ਚੈੱਕ ਕੀਤਾ ਵਾ, ਬੱਦਲ ਆ,
ਪਤਾ ਲੱਗਦਾ ਤਾਂ
ਐ ਮੌਸਮ ਠੰਡਾ।
ਪਤਾ ਲੱਗਦਾ।
ਓਏ ਦਸ ਤੁਝੇ ਬੱਦਲ ਹੋਣਗੇ, ਆ ਜਾਏਗਾ ਐਕਟਿਵਾ ਤੇ? ਆਪਾਂ ਮਾੜੇ ਸ਼ੂਟਿੰਗ ਤੇ ਚੱਲਾਂਗੇ ਤੇ ਵਲੌਗ ਬਣਾਵਾਂਗੇ ਅੱਧੇ ਕੁ ਘੰਟੇ ਦਾ। ਫਰੈਂਡ ਸਰਕਲ ਦਿਖਾ। ਗੇਅਰ ਛੋਟਾ ਕਰ।
ਹਾਂ ਕੀਤਾ।
ਓਏ, ਬ੍ਰੇਕ ਤੇ ਪੈਰ ਰੱਖ, ਚੱਪਲ ਗਈ ਓਏ।
ਕਿੱਥੇ ਗਈ?
ਆ ਰੇ।
ਟੁੱਟ ਗਈ ਆ ਕਹਿਣਾ ਯਾਰ, ਇੱਕ ਤਾਂ ਤੂੰ ਨਾ।
ਤੇ ਮੱਠਾ ਮੱਠਾ ਸੂਰਜ ਦੇਖੋ, ਨੁਕਸਾਨ ਹੋ ਗਿਆ ਉਹ। ਤੇ ਧਿਆਨ ਨਾਲ, ਧਿਆਨ ਨਾਲ ਬਾਬੇ, ਰੋਂਗ ਸਾਈਡ ਆਪਾਂ। ਲਓ ਵੀ ਮਿੱਤਰੋ, ਨੁਕਸਾਨ ਤੇ ਨੁਕਸਾਨ ਹੀ ਜਾਂਦੇ। ਚਲੋ ਕੋਈ ਨਾ, ਓਵਰਫਲੋ ਹੋਈ ਹੋਈ ਆ, ਉਹਦੇ ਉੱਤੇ ਤੱਕ ਆਇਆ ਹੋਇਆ ਪਾਣੀ, ਅੱਗੇ ਇੰਨਾ ਹੁੰਦਾ ਨਹੀਂਗਾ, ਹਨਾ?
ਹਾਂ, ਥੋੜਾ ਜਿਹਾ ਵੱਧ ਗਿਆ ਅੱਗੇ ਨਾਲ।
ਹੂੰ
ਜਦ ਆਪਾਂ ਲਾ ਕੇ ਗਏ ਸੀਗੇ ਬੂਟੇ, ਉਦੋਂ ਇੰਨਾ ਨਹੀਂ ਸੀਗਾ।
ਆ ਉਦੋਂ ਥੱਲੇ ਸੀਗਾ, ਉਦੋਂ ਡਾਊਨ ਗਿਆ ਹੋਇਆ ਸੀ ਪਾਣੀ।
ਹਾਂ।
ਲਓ ਵੀ ਮਿੱਤਰੋ, ਆਪ ਕੋਈ ਨਾ ਪਸਾਰਾਂਗੇ।
ਸ਼ਾਂਤੀ ਹੈ ਯਾਰ ਇੱਥੇ।
ਹੈ ਬਾਬੇ, ਸਵੇਰੇ ਸਵੇਰੇ ਚਾਰ ਵਜੇ ਦਾ ਨਜ਼ਾਰਾ ਵੱਖਰਾ ਹੈ।
ਇੱਥੇ ਸ਼ਾਂਤੀ ਜਿਹੀ ਲੱਗਦੀ ਹੈ।
ਆਇਆ ਕਰ ਤੂੰ ਵੀ, ਐਤਵਾਰ ਨੂੰ ਆਏਗਾ ਸਵੇਰੇ ਸਵੇਰੇ?
ਆ ਜਾਊਂਗਾ। ਆ ਜਾਊਂਗਾ।
ਐਤਵਾਰ ਨੂੰ ਆਪਾਂ ਆਹੀ ਕੰਮ ਤੇ ਰਹਿਣਾ ਵਲੋਗ ਬਣਾਉਣ ਤੇ। ਇੱਕ ਸਵੇਰੇ ਕੱਢ ਦੇਣਾ, ਇੱਕ ਸ਼ਾਮੀ ਕੱਢ ਦੇਣਾ, ਇੱਕ ਦੁਪਹਿਰੇ ਕੱਢ ਦੇਣਾ। ਗੱਲ ਆਹ ਦੇਖ ਹੈ।
ਅਨਮੋਲ, ਅਨਮੋਲ।
ਅਨਮੋਲ ਤਾਂ ਤਿੰਨਾਂ 'ਚ ਹੀ ਹੋਊਗਾ, ਸਵੇਰ ਵਾਲੇ 'ਚ ਹੋਊਗਾ, ਫਿਰ ਉਸ ਤੋਂ ਬਾਅਦ ਦੁਪਹਿਰ ਦਾ। ਦੇਖਦੇ ਹਾਂ ਮਿੱਤਰੋ ਕੀ ਮਾਹੌਲ ਚੱਲਦਾ। ਆਏ ਹਾਏ, ਪੀਸੀਆਰ।
ਹਾਲੇ ਤਾਂ ਕਾਂਚੇ ਮਾਰੇ ਯਾਰ, ਕਾਂਚੇ ਮਾਰੇ ਹੋਰ।
ਹੂੰ ਚੱਲ ਕੋਈ ਨਾ। ਉਸ ਦਿਨ ਬਾਬੇ ਮਿੱਤਰੋ, ਅੱਗੇ ਤੱਕ ਖਾਲੀ ਖਾਲੀ ਹੋਇਆ ਪਿਆ।
ਅੱਜ ਹੀ ਮੋੜ ਲੈ, ਆਈ ਮੋੜ ਲੈ।
ਹਾਂ ਹੈ, ਆਹੀ ਮੋੜ ਲਾ, ਰੁਕ ਜਾ।
ਦੇਖ ਆਉਂਦਾ ਵਿੱਚ ਦਿਖੇ।
ਆਉਂਦਾ, ਗੱਡੀ ਆਂਦੀ ਆ ਜਾ। ਲਓ ਬਈ ਮਿੱਤਰੋ, ਤੇ ਹੁਣ ਅੱਜ ਦਾ ਵਲੋਗ ਇੱਥੇ ਹੀ ਖਤਮ ਕਰ ਦਈਏ। ਤੇ ਵੀਰ ਚੈਨਲ ਤੇ ਨਵੇਂ ਨਵੇਂ ਵੀ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਓਪਨ ਕਰ ਲਿਓ ਨਵੇਂ ਵਲੋਗ ਲਈ। ਤੇ ਬਾਏ ਬਾਏ, ਟਾਟਾ।